ਗਿੱਦੜਬਾਹਾ ਦੇ ਵਿੱਚ ਇੱਕ ਵਾਰ ਫਿਰ ਚੋਣ ਜਾਬਤਾ ਲਾਗੂ ਹੋਣ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਵੀਹ ਪਿੰਡਾਂ ਦੀ ਚੋਣ ਰੱਦ ਹੋਈ ਸੀ। ਤੁਹਾਨੂੰ ਪਤਾ ਹੋਵੇਗਾ ਕਿ ਜਦੋਂ ਫਰਜ਼ੀਵਾੜੇ ਨੂੰ ਲੈ ਕੇ ਗਿੱਦੜਬਾਹਾ ਦੇ ਵੀਹ ਪਿੰਡਾਂ ਦੀ ਜਿਹੜੀ ਚੋਣ ਹੈ ਉਹ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਰੱਦ ਕਰ ਦਿੱਤੀ ਗਈ ਸੀ, ਤਾਂ ਹੁਣ ਉਹਨਾਂ ਤਰੀਕਾਂ ਦਾ ਐਲਾਨ ਹੈ, ਨੋਟਿਸ ਹੈ, ਜਾਰੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਗਿੱਦੜਬਾਹਾ ਦੇ ਵਿੱਚ ਮੁੜ ਤੋਂ ਜਿਹੜੀਆਂ ਪੰਦਰਾਂ ਦਸੰਬਰ ਨੂੰ ਉਹ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਵੀਹ ਪਿੰਡਾਂ ਦੀਆਂ ਜਿਹੜੀ ਪੰਚਾਇਤੀ ਚੋਣਾਂ ਸੀ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ। ਫਰਜ਼ੀਵਾੜੇ ਦੇ ਜਿਹੜੇ ਇਲਜ਼ਾਮ ਨੇ ਉਹ ਲੱਗੇ ਸੀ, ਜਿਸ ਤੋਂ ਬਾਅਦ ਚੋਣ ਕਮਿਸ਼ਨ ਦੇ ਵੱਲੋਂ ਇੱਕ ਵੱਡਾ ਫੈਸਲਾ ਕਰਕੇ ਇਹਨਾਂ ਵੀਹਾਂ ਪਿੰਡਾਂ ਦੇ ਜਿਹੜੇ ਪੰਚਾਇਤੀ ਚੋਣਾਂ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ। ਸੋ ਪਹਿਲਾਂ ਪੰਦਰਾਂ ਅਕਤੂਬਰ ਨੂੰ ਚੋਣਾਂ ਹੁੰਦੀਆਂ ਨੇ ਤੇ ਉਸੇ ਦਿਨ ਜਿਹੜੇ ਨਤੀਜੇ ਨੇ ਉਹ ਐਲਾਨ ਦਿੱਤੇ ਜਾਂਦੇ ਨੇ। ਕਹਿ ਦਈਏ ਕਿ ਜਿਹੜੀਆਂ ਸਰਪੰਚਾਂ ਦੀ ਚੋਣ ਹੋ ਜਾਂਦੀ ਹੈ, ਪੰਚਾਇਤਾਂ ਦੀ ਚੋਣ ਹੋ ਜਾਂਦੀ ਹੈ, ਉਸ ਤੋਂ ਬਾਅਦ ਸਰਪੰਚਾਂ ਪੰਚਾਂ ਨੂੰ ਜਿਹੜਾ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸਹੁੰ ਵੀ ਚੁਕਾਈ ਜਾਂਦੀ ਆ। ਤਾਂ ਹੁਣ ਇਹਨਾਂ ਵੀਹ ਪਿੰਡਾਂ ਦੀ ਜਿਹੜੀ ਪੰਚਾਇਤ ਆ ਉਹ ਰਹਿੰਦੀ ਸੀ ਬਦਲਣੀ, ਬਾਨੀ ਰਹਿੰਦੀ ਸੀ, ਤਾਂ ਹੁਣ ਇਹਨਾਂ ਵੀਹ ਪਿੰਡਾਂ ਦੀ ਪੰਦਰਾਂ ਦਸੰਬਰ ਨੂੰ ਚੋਣ ਹੋਵੇਗੀ। ਪੰਦਰਾਂ ਦਸੰਬਰ ਨੂੰ ਇਹਨਾਂ ਦੇ ਜਿਹੜੇ ਇਹ ਪੰਚ ਸਰਪੰਚ ਨੇ ਉਹ ਚੁਣੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਇਹ ਉਦੋਂ ਦਾ ਵਾਕਿਆ ਜਦੋਂ ਉਹ ਰਾਜਾ ਵੜਿੰਗ ਜਿਹੜਾ ਉਹ ਧਰਨਾ ਦਿੰਦੇ ਨੇ ਗਿੱਦੜਬਾਹੇ ਦੇ ਵਿੱਚ, ਲਗਾਤਾਰ ਜਿਹੜਾ ਉਹਨਾਂ ਦੇ ਵੱਲੋਂ ਕਹਿ ਦਈਏ ਕਿ ਇਹ ਪ੍ਰਦਰਸ਼ਨ ਕੀਤਾ ਜਾਂਦਾ, ਕਿਉਂਕਿ ਜਿਹੜੇ ਪੇਪਰ ਵਾਪਸੀ ਲਏ ਗਏ ਸੀ ਉਸ ਤੇ ਜਿਹੜੇ ਸਿਗਨੇਚਰ ਸੀ ਉਹ ਹੋਰ ਸੀਗੇ, ਕਿਸੇ ਇੱਕ ਬੰਦੇ ਦੀ ਫੋਟੋ ਲਾ ਕੇ ਜਿਹੜੇ ਉਹ ਪੇਪਰ ਵਾਪਸੀ ਲਏ ਗਏ ਸੀ, ਜਿਸ ਨੂੰ ਫਰਜ਼ੀਵਾੜੇ ਦਾ ਜਿਹੜਾ ਨਾਮ ਦਿੱਤਾ ਗਿਆ ਸੀ। ਸੋ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਇਹਨਾਂ ਵੀਹ ਪਿੰਡਾਂ ਦੀ ਚੋਣ ਰੱਦ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫੇਰ ਜਿਹੜਾ ਉਹ ਗਿੱਦੜਬਾਹਾ ਦੇ ਵਿੱਚ ਚੋਣ ਜਾਬਤਾ ਲੱਗਿਆ। ਇੱਕ ਵਾਰ ਫੇਰ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜੀਆਂ ਤਰੀਕਾਂ ਨੇ ਉਹ ਐਲਾਨ ਦਿੱਤੀਆਂ ਨੇ, ਨੋਟਿਸ ਜਾਰੀ ਕਰ ਦਿੱਤਾ ਗਿਆ। ਹੁਣ ਇੱਕ ਵਾਰ ਫੇਰ ਜਿਹੜਾ ਗਿੱਦੜਬਾਹਾ ਦੇ ਵਿੱਚ ਚੋਣ ਜਾਬਤਾ ਲੱਗਿਆ, ਕਿਉਂਕਿ ਪਹਿਲਾਂ ਪੰਚਾਇਤੀ ਚੋਣਾਂ ਦੇ ਦੌਰਾਨ ਚੋਣ ਜਾਬਤਾ ਲੱਗਦਾ, ਉਸ ਤੋਂ ਬਾਅਦ ਵਿਧਾਇਕੀ ਦੀ ਚੋਣ ਹੁੰਦੀ ਹੈ, ਵਿਧਾਨ ਸਭਾ ਦੀ ਚੋਣ ਹੁੰਦੀ ਹੈ, ਉਦੋਂ ਚੋਣ ਜਾਬਤਾ ਲੱਗਦਾ। ਇੱਕ ਵਾਰ ਫੇਰ ਹੁਣ ਜਿਹੜਾ ਉਹ ਚੋਣ ਜਾਬਤਾ ਲੱਗਣ ਜਾ ਰਿਹਾ ਗਿੱਦੜਬਾਹਾ ਦੇ ਵਿੱਚ। ਪੰਦਰਾਂ ਦਸੰਬਰ ਨੂੰ ਜਿਹੜੀਆਂ ਉਹ ਚੋਣਾਂ ਹੋਣਗੀਆਂ। ਪੰਦਰਾਂ ਦਸੰਬਰ ਨੂੰ ਇਹਨਾਂ ਵੀਹ ਪਿੰਡਾਂ ਦੀ ਪੰਚਾਇਤ ਚੁਣੀ ਜਾਵੇਗੀ, ਕਿਉਂਕਿ ਫਰਜ਼ੀਵਾੜੇ ਨੂੰ ਲੈ ਕੇ ਕਹਿ ਦਈਏ ਕਿ ਫਰਜ਼ੀ ਦਸਤਖਤ, ਫਰਜ਼ੀ ਫੋਟੋਆਂ ਨੂੰ ਲੈ ਕੇ ਪੇਪਰ ਜਿਹੜੇ ਵਾਪਸ ਲਏ ਗਏ ਸੀ, ਜਿਸ ਤੋਂ ਬਾਅਦ ਜਿਹੜੀ ਇਸ ਦੀ ਇਹ ਸ਼ਿਕਾਇਤ ਹੈ ਚੋਣ ਕਮਿਸ਼ਨ ਨੂੰ ਕੀਤੀ ਜਾਂਦੀ ਹੈ, ਕੋਰਟ ਦੇ ਵਿੱਚ ਜਾਇਆ ਜਾਂਦਾ, ਤਾਂ ਜਿਹੜੇ ਇਹਨਾਂ ਵੀਹ ਪਿੰਡਾਂ ਦੀ ਪੰਚਾਇਤੀ ਚੋਣਾਂ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਸੀ। ਸੋ ਹੁਣ ਇੱਕ ਵਾਰ ਫੇਰ ਜਿਹੜਾ ਉਹ ਚੋਣ ਜਾਬਤਾ ਲੱਗਿਆ, ਨੋਟਿਸ ਜਾਰੀ ਹੋਇਆ। ਨੋਟਿਸ ਜਾਰੀ ਹੋਣ ਤੋਂ ਬਾਅਦ ਜਿਹੜੀ ਤਾਰੀਖ ਹੈ ਉਹ ਐਲਾਨ ਦਿੱਤੀ ਗਈ ਹੈ। ਪੰਦਰਾਂ ਦਸੰਬਰ ਨੂੰ ਇਹਨਾਂ ਵੀਹ ਪਿੰਡਾਂ, ਜਿਹੜੇ ਗਿੱਦੜਬਾਹਾ ਹਲਕੇ ਦੇ ਵੀਹ ਪਿੰਡ ਨੇ, ਇਹਨਾਂ ਵੀਹ ਪਿੰਡਾਂ ਦੇ ਵਿੱਚ ਮੁੜ ਜਿਹੜੀ ਪੰਚਾਇਤੀ ਚੋਣ ਹੋਵੇਗੀ, ਕਿਉਂਕਿ ਉਸ ਸਮੇਂ ਜਿਹੜੀਆਂ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਈਆਂ ਸੀ, ਉਦੋਂ ਪੰਚਾਇਤੀ ਚੋਣ ਇੱਥੇ ਰੱਦ ਕਰ ਦਿੱਤੀ ਗਈ ਸੀ। ਉਦੋਂ ਇੱਥੇ ਪੰਚਾਇਤੀ ਚੋਣਾਂ ਨਹੀਂ ਹੋਈਆਂ ਸੀ ਕਿਉਂਕਿ ਧੱਕੇਸ਼ਾਹੀ ਦੇ ਇਲਜ਼ਾਮ ਲੱਗੇ ਸੀ, ਫਰਜ਼ੀਵਾੜੇ ਦੇ ਇਲਜ਼ਾਮ ਲੱਗੇ ਸੀ, ਜਿਸ ਤੋਂ ਬਾਅਦ ਚੋਣਾਂ ਰੱਦ ਹੋਈਆਂ ਸੀ। ਹੁਣ ਜਿਹੜੀਆਂ ਪੰਦਰਾਂ ਦਸੰਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਗਿੱਦੜਬਾਹਾ ਹਲਕੇ ਦੇ ਵੀਹ ਪਿੰਡਾਂ ਦੇ ਵਿੱਚ। ਸੋ ਤਸਵੀਰਾਂ ਗਿੱਦੜਬਾਹਾ ਹਲਕੇ ਤੋਂ।